ਲੇਟ ਵਾਰ ਦੇ ਉਹ ਤਾਂ ਇਹੋ ਜਿਹੇ ਵੀਰੇ ਮੈਸੇਜ ਮਿਲਿਆ ਵੀ ਉਹ ਰੋਣਾ ਚਾਹੁੰਦੇ ਮਿਲਣਾ ਚਾਹੁੰਦੇ ਨੇ ਬਸ ਹਵਲਕ ਨੂੰ ਉਹਈ ਰਾਤ ਦੇ ਸਾਰੇ ਆਉਂਦੇ ਜਾਂਦੇ ਰਹੇ ਸਾਰੇ ਪਾਰਟੀਆਂ ਦੇ ਲੀਡਰ ਮੇਰੇ ਕੋਲ ਆਉਂਦੇ ਨੇ ਕੋਈ ਇਹਦੇ ਵਿੱਚ ਕੋਈ ਸਪੈਸ਼ਲ ਕੋਈ ਖਾਸ ਨਾ ਕੋਈ ਪੋਲੀਟਿਕ ਕਰਨਾ ਕੁਝ ਹੋਰ ਕੋਈ ਕਰਨੀ ਸੀ ਪਰਵਾਰ ਨੇ ਬੈਠੇ ਇਹਨਾਂ ਦੇ ਫਾਦਰ ਮੇਲੇ ਦੀ ਗੱਲਾਂ ਉਹ ਲੋਕ ਘਰ ਆਉਂਦੇ ਰਹੇ ਇਹ ਦੇਖੋ ਮੈਂ ਤਾਂ ਜਿੱਦ ਕਿਸਾਨੀ ਮਸਲੇ ਨੂੰ ਲੈ ਕੇ ਕੋਈ ਗੱਲਬਾਤ ਹੋਈ ਜਿਵੇਂ ਕਿ ਉਹ ਵੀ ਆਪਣਾ ਕੰਮ ਕਰਦੇ ਰਹੇ ਮੈਂ ਮੇਰਾ ਉਹਨਾਂ ਨੂੰ ਕਹਿਣਾ ਸੀਗਾ ਕਿ ਪੰਜਾਬ ਇੱਕ ਵੱਡੇ ਕ੍ਰਾਈਸਿਸ ਵੱਲ ਵੱਧ ਰਿਹਾ ਹੈ ਅਕੱਲਾ ਹੜ੍ਹਾਂ ਤੱਕ ਸੇ ਇਤਨੀ ਝਾਲ ਘਟ ਗਿਆ ਬਹੁਤ ਔਰ ਜੇ ਦੋ ਦਿਨ ਫੇਰ بارش ਹੋ ਗਈ ਫਿਰ ਬਹੁਤ ਵੱਡਾ ਨੁਕਸਾਨ ਹੋ ਇੱਕ ਬਹੁਤ ਵੱਡਾ ਕ੍ਰਾਈਸਿਸ ਪੰਜਾਬ ਦੇ ਸਾਹਮਣੇ ਹੈ ਤੇ ਇਹਦੇ ਲਈ ਵਿਜ਼ਨਰੀ ਲੀਡਰਸ ਦੀ ਲੋੜ ਹੈ ਸੋਚੋ ਇਹਦੇ ਬਾਰੇ ਵਿੱਚ ਤੁਹਾਨੂੰ ਕਿਹਾ ਸੀ ਵੀ ਪੰਜਾਬ ਨੂੰ ਇੱਕ ਰੀਜਨਲ ਪਾਰਟੀ ਦੀ ਲੋੜ ਹੈ ਇਹ ਬੜੀ ਦੁਖਦਾਈ ਗੱਲ ਹੈ ਵੀ ਰੀਜਨਲ ਪਾਰਟੀ ਜਿਹੜੀ ਕਿ ਪੰਜਾਬ ਦੀ ਸੀ ਉਹ ਟੁੱਟ ਗਈ ਉਦੇ ਦੋ ਗਰੁੱਪ ਹੋ ਗਏ ਇਸ ਕਰਕੇ ਤੁਸੀਂ ਸੋਚੋ ਉਹਨਾਂ ਨੂੰ ਕਿਵੇਂ ਇਕੱਠੇ ਕਰਨਾ ਹੈ ਬਾਕੀ ਤੋਂ ਬੈਟੋ ਅਡੀਗਰੀਏ ਦੋ ਅੰਕੜਾ ਸਤਿਸ਼ਵੀਸ਼ਾਸ ਤੁਸੀਂ ਵਿੱਚੋਂ ਨਾਸ ਕਰਿਆ ਆ ਰਹੇ ਹਨ ਸਥਾਨੀ ਮਸਲੇ ਨੂੰ ਲੈ ਕੇ ਕੋਈ ਇਦਾਂ ਦੀ ਗੱਲ ਹੋਈ ਹੈ ਵੀ ਦੋਨੋਂ ਪਲੇਟਫਾਰਮ ਤੇ ਇਕੱਠੇ ਹੋ ਕੇ ਵੀ ਨਹੀਂ ਇਦਾਂ ਦੀ ਇਦਾਂ ਦੀ ਕੋਈ ਨਹੀਂ ਤੇ 2022 ਦੀਆਂ ਇਲੈਕਸ਼ਨਾਂ ਨੂੰ ਲੈ ਕੇ ਵੀ ਕੋਈ ਗੱਲਬਾਤ ਹੋਈ ਹੈ ਜਾਂ ਇਹਨਾਂ ਦੇ ਇਦਾਂ ਦੀ ਕੋਈ ਗੱਲ ਨਹੀਂ ਇਲੈਕਸ਼ਨ ਨਾਲ ਕੋਈ ਗੱਲ ਤਾਂ ਕੋਈ ਹੋਈ ਨਹੀਂ ਨਾ ਇਹ ਸਿਮਪਲੀ ਫੈਮਿਲੀ ਵਿਜ਼ਿਟ ਸੀ ਅਰिजिनल ਪਾਰਟੀ ਲਈ ਜਿਹਦੇ ਵਿੱਚ ਤੁਸੀਂ ਕਿਹਾ ਵੀ ਇੱਥੇ ਦੇਖੇ ਤੇ ਪਾ ਕੇ ਨੇ ਮੈਂ ਆਪਣੀ ਰਾਏ ਦਿੱਤੀ ਕੀ ਦਿੱਤੀ ਆ ਗਿਆ ਜੀ ਨਹੀਂ ਉਹ ਕਹਿੰਦੇ ਇਸ ਕਰ ਬਸ ਬੇਕੀ ਕਰਦੇ ਹੋ ਦੇਖੋ ਮੈਂ ਇਹਨਾਂ ਦੀ ਸਿਹਤ ਬਾਰੇ ਪਤਾ ਕਰਨ ਆਇਆ ਇਸਦੇ ਨਾਲੇ ਦੇਖੋ ਐਗਰੀਕਲਚਰ ਵਿੱਚ ਵੀ ਮੈਂ ਕਹਿੰਨਾ ਕਿ ਅਥਾਰਟੀ ਹੈ ਉਹ ਜਿਹੜੀ ਐਗਰੀਕਲਚਰ ਦੀ ਹਾਲਾਤ ਕੀ ਹੈ ਕੀ ਡਵਾਈਸ ਮੇਰੇ ਫਾਦਰ ਸਾਹਿਬ ਵੀ ਇਹਨਾਂ ਤੋਂ ਡਵਾਈਸ ਲੈਂਦੇ ਰਹੇ ਤੋ ਮੈਂ ਵੀ ਇਹਨਾਂ ਨੂੰ ਕਿਹਾ ਕਿ ਮੈਨੂੰ ਇਹ ਡਵਾਈਸ ਦਿਆ ਕਰੋ ਕਿਵੇਂ ਆਪਾਂ ਪੰਜਾਬ ਨੂੰ ਕਿਵੇਂ ਅੱਗੇ ਲੈ ਜਾ ਕੇ ਕਿਵੇਂ ਐਗਰੀਕਲਚਰ ਜਿਹੜੀ ਆਪਣੀ ਮੇਨ ਇਹਨੂੰ ਅਸੀਂ ਮੁਨਾਫੇਪਕੀਸਤ ਦਾ ਬਣਾਉਣਾ ਹੈ ਐਂਡ ਆਈ ਕੈਨ ਨਾ ਕੋਈ ਦਾ ਨੋਲਿਜ ਦਾ ਮਤਲਬ ਦਾ ਖਜ਼ਾਨਾ ਹੈ ਸੋ ਉਹ ਖਜ਼ਾਨੇ ਚੋਂ ਅਸੀਂ ਕੁਝ ਲੈਣ ਵਾਸਤੇ ਆਉਂਦੇ ਤੇ ਆਉਂਦੇ ਰਹਿਾਂਗੇ ਸਰ ਸਜਾਮਾ ਸਿਆਸੀ ਸਿਆਸੀ ਜਿਹੜੀਆਂ ਨੇ ਕਹਿੰਦੇ ਸਿਆਸਤ ਦੇ ਤੌਰ ਤੇ ਮੁਲਾਕਾਤ ਦਾ ਨਹੀਂ ਕੋਈ ਸਿਆਸਤ ਸਾਡੇ ਦਾ ਮੇਰੇ ਮੇਰੇ ਫਾਦਰ ਨਾਲ ਨਾ ਇਹਨਾਂ ਦੇ ਜਿਵੇਂ ਭਰਾਵਾਂ ਵਾਂਗੂ ਰਿਸ਼ਤੇ ਸੀ ਸੋ ਅਸੀਂ ਵੀ ਉਵੇਂ ਉਵੇਂ ਮੰਗੋ ਰਿਸ਼ਤੇ ਸੋ ਇਟਸ ਕੋਈ ਸਿਆਸਤ ਨਹੀਂ ਅਸੀਂ ਜਿਵੇਂ ਫੈਮਿਲੀ ਚ ਆਏ ਹੋਏ ਹਾਂ ਹਰੋਦਪਾਈ ਸਾਹਿਬ ਦੋਨੇ ਫਰੰਟ ਮਿਲ ਕੇ ਤੋਹਾਨੂੰ ਦੇਖੋ ਜੀ ਸਾਹਿਬ ਨਾ ਹੋਈ ਮਾੜੇ ਪਿੱਛੇ ਆਜੂ ਸਾਹਿਬ